ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਚਾਰ ਝੋਟੀਆਂ, ਚੌਵੇਂ ਝੋਟੀਆਂ ਸੂਈਆਂ ਸਵਾਈਆਂ ਜੀ, ਚੰਗੀ ਕੁਆਲਿਟੀ ਦੀਆਂ ਵਾ। ਤੇ ਇੱਕ ਰਿਕਵੈਸਟ ਹੈ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਜੀ।
ਆ
ਤੇ ਆਜੋ ਬਾਠ ਸਾਹਿਬ ਹੋਰਾਂ ਨਾਲ ਕਰਦੇ ਆ ਜੀ ਗੱਲ ਜੀ, ਤੇ ਕਿੰਨਾ ਪ੍ਰਾਈਜ਼ ਹੈ।
ਆ ਤੂੰ ਆਇਆ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ, ਕੀ ਹਾਲ ਚਾਲ ਜੀ?
ਹੋਰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ। ਇਹ ਬਹੁਤ ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਪਾਤਸ਼ਾਹ ਦੀ।
ਹਾਂਜੀ ਹਾਂਜੀ
ਉਦਣ ਵੀਡੀਓ ਪਈ ਸੀ ਗਾਂ ਦੀ ਤੇ ਚਵਾਂ ਝੋਟੀਆਂ ਦੀ, ਅੱਧੇ ਪੌਣੇ ਘੰਟੇ ਘੰਟੇ ਦੇ ਵਿੱਚ ਵਿੱਚ ਮਾਲ ਸਾਰਾ ਵਿਕ ਗਿਆ।
ਹਾਂਜੀ ਹਾਂਜੀ,
ਹਾਂ, ਬਹੁਤ ਜ਼ਿਆਦਾ ਭੈਣ ਭਰਾ Batth deiry farm ਨੂੰ ਜਿਹੜੇ ਭੈਣ ਭਰਾ ਪ੍ਰੇਮ ਕਰਦੇ, ਉਹਨਾਂ ਦਾ ਦਿਲੋਂ ਸਵਾਗਤ ਆ।
ਠੀਕ ਹੈ ਠੀਕ ਹੈ। ਮਾਲ ਵੀ ਉਦੋਂ ਚੰਗਾ ਸੀ ਚਲੋ। ਹਾਂਜੀ
ਤੇ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ 8872962965।
ਹਾਂਜੀ,
ਇਹ ਅਲੱਦਾ ਵਾ ਵੀ ਚੰਗੀਆਂ ਝੋਟੀਆਂ ਲਿਆਈਆਂ ਕੁਆਲਿਟੀ ਵਾਲੀਆਂ। ਚੰਗੀ ਝੋਟੀ ਦਾ ਕੁਆਲਿਟੀ ਵਾਲੀ ਦਾ ਪਤਾ ਵੀ ਰੇਟ ਲਾਉਣਾ ਪੈਂਦਾ ਵਾ, ਪਿੱਛੋਂ ਵੀ ਲਾ ਕੇ ਲਿਆਈਦਾ ਤੇ ਅਗਾੜੀ ਵੀ ਭੈਣ ਭਰਾ ਇਦਾਂ ਦੇ ਵੀ ਲਾ ਦਿੰਦੇ ਆ ਰੇਟ ਚੰਗੀਆਂ ਝੋਟੀਆਂ ਦੇ। ਇੱਕ ਤੇ ਯੂਟਿਊਬ ਪਰ ਆ ਵੀਰ ਮਤਲਬ ਕਿ ਸ੍ਰੀ ਹਰਗੋਬਿੰਦਪੁਰ ਤੋਂ, ਉੱਥੇ ਚਲ ਗਈ ਝੋਟੀ, ਇਹ ਦੋ ਝੋਟੀਆਂ ਲੈ ਗਏ ਸੀ ਸੱਚ, ਤੇ ਗਾਂ ਵੇਚਣ ਵਾਲੇ ਵੀਰ ਲੈ ਗਏ।
ਹਾਂਜੀ, ਠੀਕ ਹੈ ਠੀਕ ਠੀਕ।
ਗਾਂ ਥੋੜੀ ਜਿਹੀ ਆਪਾਂ ਮਤਲਬ ਚਲੋ ਘੱਟ ਲਿਆਉਂਦੇ ਆ, ਤੇ ਗਾਂ ਤੇ ਮਤਲਬ ਕਿ ਬਾਅਦ ਚ ਬਹੁਤ ਜ਼ਿਆਦਾ ਫੋਨ ਗਾਵਾਂ ਦੇ ਆਏ ਸਗੋਂ।
ਹਾਂਜੀ ਹਾਂਜੀ,
ਤੇ ਹੁਣ ਵੀ ਝੋਟੀਆਂ ਜੈਦੀਆਂ ਕੁਆਲਿਟੀ ਵਾਲੀਆਂ ਹਰਿਆਣੇ ਦੀਆਂ, ਆਪ ਹੀ ਵੀਰ ਦੱਸਣਗੇ। ਇਹ ਨਹੀਂ ਵੀ ਬਾਰ-ਬਾਰ ਇਹੀ ਕਹੀ ਜਾਈਏ ਵੀ ਸਾਡੀਆਂ ਹਰਿਆਣੇ ਦੀਆਂ ਵਾ। ਹੁਣ ਕੰਪੀਟੀਸ਼ਨ ਜਿਹਾ ਚੱਲ ਗਿਆ ਵਾ ਵੀ ਵੀਰ ਕਈ ਕਹੀ ਜਾਂਦੇ ਆ ਵੀ ਸਾਡੀਆਂ ਹੀ ਹਰਿਆਣੇ ਦੀਆਂ ਵਾ, ਦੂਜੀਆਂ ਨਹੀਂ। ਇਹ ਆਪ ਵੀਰ ਦੱਸਣਗੇ, ਜਿਹੜੇ ਖਰੀਦਣ ਵਾਲੇ ਉਹ ਦੱਸਣਗੇ ਵੀ ਇਹ ਝੋਟੀਆਂ ਕਿੱਥੋਂ।
ਠੀਕ ਹੈ। ਕਿ ਦੋਂਦੀਆਂ ਚੌਗੀਆਂ ਆਪਣੇ ਕੋਲ, ਦੋਂਦੀਆਂ ਤੇ ਚੌਗੀਆਂ, ਠੀਕ ਹੈ।
ਹਾਂ, ਦੋਂਦੀਆਂ ਚੌਗੀਆਂ ਕੱਟੀਆਂ ਵਾ। ਆਹ ਹੁਣ ਦੋਂਦੀ ਕੱਟੀ ਆ ਵੇਖੋ, ਝੋਟੀ ਕੋ ਦੁੱਧ ਤੇ ਹੀ ਝੋਟੀ ਕੋ 14 ਲੀਟਰ, 13 14 ਲੀਟਰ, 12 13 ਦਿਨਾਂ ਦੀ ਝੋਟੀ ਸੂਈ ਆ।
ਦੋਂਦੀ ਝੋਟੀ ਆ, ਵੇਖੋ ਝੋਟੀ ਗਾੜੀਆਂ ਪਤਲੀ, ਪਿੱਛੋਂ ਭਾਰੀ ਆ, ਵੇਖੋ।
12 13 ਦਿਨਾਂ ਦੀ ਝੋਟੀ ਸੂਈ। ਹੁਣ ਇਸ ਵਕਤ ਝੋਟੀ ਕੋ ਨਾ, ਇਸ ਵਕਤ ਤੁਹਾਡਾ ਰੱਬ ਲੱਗ ਰਿਹਾ ਵੀ ਇੱਧਰ ਵੇਖੋ, ਐ ਵੇਲੇ ਝੋਟੀ ਕੋ 12 ਲੀਟਰ ਦੁੱਧ ਹੋਊਗਾ, ਪਰ 11 ਦਾ ਘਲਾਵਾਂਗੇ, 11 ਲੀਟਰਾਂ ਦਾ ਘਲਾਵਾਂਗੇ।
ਆ ਵੇਖੋ ਪਿੱਛੇ ਵਾਲੀ ਚੋਲ ਪਾ ਗਾੜੀ, ਠੀਕ ਹੈ। 11 ਲੀਟਰਾਂ ਨਾਲ ਘਲਾਉਣੀ ਆ।
ਪਾਲ ਜੋੜ ਕਿੱਡਾ ਝੋਟੀ ਦਾ, ਅਸਲ ਹਰਿਆਣੇ ਦੀ।
ਸਿੰਗੀ ਵੇਖੋ, ਸਿੰਗੀ
ਹਾਂਜੀ ਹਾਂਜੀ,
ਹਾਂ, ਸਿੰਗੀ ਵੇਖੋ
ਸਿੰਗੀ ਵੇਖੋ,
ਇੱਧਰ ਵੇਖੋ।
ਨਿੱਕੀ ਨਿੱਕੀ ਜਿੱਦਾਂ ਕਲਿੱਪ ਲੱਗੀ ਆ।
ਐ ਨਿੱਕੀ ਨਿੱਕੀ ਜੱਤ ਵਾਲੀ ਆ ਕੱਟੀ।
ਹਾਂਜੀ ਹਾਂਜੀ,
ਅਗਲੇ ਸੂਏ ਨੂੰ ਝੋਟੀ 2.5-3 ਲੱਖ ਦੀ ਬਣੂਗੀ।
ਆ ਵੇਖੋ, ਜਾਣ ਦਿਓ।
ਚੱਲ ਪੁੱਤ, ਥੋੜਾ ਜਿਹਾ ਰੱਸਾ ਰੁੱਸਾ ਗਲ 'ਚ ਪਿਆ ਸੀ ਉੱਥੇ ਸੰਗਲ ਸੁੰਗਲ। ਇਹ ਆਪ ਵੀਰ ਮੇਰਾ ਕੋਈ
ਮੀਂਹ ਪੈਣ ਡਿਆ ਪਿਆ।
ਬਾਰਿਸ਼ ਹੋਣ ਡਈ ਸਾਡੇ ਇੱਥੇ, ਬਾਰਿਸ਼ ਬਹੁਤ ਹੋਣ ਡਈ।
ਵੇਖ ਕੇ ਦੱਸੇ। ਬਾਰਿਸ਼ ਹੋਣ ਡੈ ਵੀ ਨਾ।
ਹਾਂਜੀ, ਇੱਧਰ ਵੇਖੋ,
ਆ ਵੇਖੋ ਜੱਤ ਵਾਲੀ ਕੱਟੀ ਆ, ਠੰਡੀ ਧੀਰੀ।
ਏਦਾਂ ਭਾਵੇਂ ਬਹਿ ਜਾਓ।
ਆ ਵੇਖੋ ਚੰਗੀ ਇਦਾਂ ਬੈਠਾ ਰਹੂਗਾ।
ਆ
ਜਿੱਥੇ ਮਰਜ਼ੀ ਬਹਿ ਜਾ। ਆ ਵੇਖੋ, ਆ ਵੇਖੋ, ਫੇਰ ਘੁਮਾ ਦਿਓ,
ਸਿੰਘ ਸਿੰਘ ਫੇਰ ਘੁਮਾ, ਸਿੰਘ ਮਾਰ ਕੇ ਹਟ ਹਟ ਇੱਧਰ ਆ।
ਐ ਪਲ ਜੋੜ ਗੁੰਦਵੀ ਪਈ ਆ।
ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ। ਇੱਧਰ ਵੇਖੋ ਕੱਟੀ।
ਇਹ ਆਪ ਵੀਰ ਕੋਈ ਵੇਖ ਕੇ ਦੱਸੇ ਇਹ ਕਿੱਥੋਂ ਦੀ ਆ।
ਹਾਂਜੀ ਹਾਂਜੀ,
ਹਾਂਸੀ ਤੋਂ ਲਿਆਂਦੀਆਂ, ਹਿਸਾਰ ਜ਼ਿਲ੍ਹਾ,
ਇੱਧਰ ਵੇਖੋ, ਵੱਡੀ ਆ ਝੋਟੀ, ਛੋਟੀ ਨਹੀਂ ਆ।
ਹਿਸਾਰ ਜ਼ਿਲ੍ਹਾ ਤੇ ਹਾਂਸੀ ਤੋਂ ਲੈ ਕੇ ਆਏ ਆ। ਜੈਦੀਆਂ ਚੰਗੀਆਂ ਝੋਟੀਆਂ ਵਾ, ਜੈਦੀਆਂ ਟੌਪ ਟੌਪ ਦੀਆਂ ਵਾ।
ਹਾਂਜੀ ਹਾਂਜੀ,
ਇਹ ਆਪ ਵੀਰ ਮੇਰਾ ਕੋਈ ਵੇਖ ਕੇ ਦੱਸੇ। ਐ ਵਕਤ ਹੋਊਗਾ ਦੁੱਧ 12 ਲੀਟਰ, ਪਰ 11 ਲੀਟਰਾਂ ਦਾ ਝੋਟੀ ਘਲਾਵਾਂਗੇ। ਵੇਖੋ ਝੋਟੀ ਨੇ ਥਾਪੀ ਦੇਈ ਦੀ ਤੇ ਹੱਥ ਛਾਪਦਾ ਵਾ, ਹੱਥ ਵੀ ਹੱਥ ਛਾਪਦਾ ਵਾ
ਠੀਕ ਹੈ ਠੀਕ ਹੈ। ਆ ਵੇਖੋ।
ਇਹੋ ਜਿਹੇ ਕੱਟੀਆਂ ਦੇ ਫੁਲਕਾਰੀਆਂ ਪਾਉਣ ਨੂੰ ਜੀ ਕਰਦਾ।
ਝੋਟੀ ਦੇ। ਇਹ ਚੀਜ਼ ਝੋਟੀਆਂ ਨੇ ਅਸੀਂ ਕਦੀ ਫੁਲਕਾਰੀ ਫੁਲਕੂਰੀ ਦਾ ਏਡਾ ਕਦੀ ਚਾਅ ਨਹੀਂ ਕੀਤਾ, ਪਰ ਇਹੋ ਜਿਹੀਆਂ ਝੋਟੀਆਂ, ਇੱਧਰ ਵੇਖੋ ਇੱਕ ਮਿੰਟ, ਇਹੋ ਜਿਹੀਆਂ ਝੋਟੀਆਂ ਦੇ ਫੁਲਕਾਰੀ ਪਾਉਣ ਨੂੰ ਹੁਣ ਹਾਲੇ 10 ਵਜੇ ਆ, ਵੀ 10 ਵਜੇ ਆ, ਸਵੇਰੇ ਸਵੇਰ ਦਾ ਟਾਈਮ ਆ।
ਹਾਂਜੀ ਹਾਂਜੀ, ਆ ਵੇਖੋ। ਹਾਂਜੀ,
ਅੱਜ ਤਰੀਕ ਹੈਗੀ ਆ 26, ਇਹ ਨਹੀਂ, 27 ਤਰੀਕ ਅੱਜ। ਅੱਜ 27 ਤਰੀਕ ਆ। ਝੋਟੀਆਂ ਜੈਰੀਆਂ ਟੌਪ ਕਲਾਸ ਦੀਆਂ ਵਾ, ਆਣ ਕੇ ਵੇਖ ਕੇ ਪਰਖ ਕੇ ਫਿਰ ਭੈਣ ਭਰਾ ਖੜੇ।
ਇੱਧਰ।
11 ਲੀਟਰ ਕੱਟੀ ਕੋ ਦੁੱਧ ਆ।
ਹਾਂਜੀ।
ਝੋਟੀ ਕੋ ਦੁੱਧ ਤੇ ਉੱਥੇ 13-14 ਲੀਟਰ, ਪਰ ਸਫਰ ਸੁਫਰ ਨਾਲ ਥੋੜੀ ਜਿਹੀ ਝੋਟੀ ਘਟ ਗਈ। ਇੱਕ ਖਾਧਾ ਪੀਤਾ ਥੋੜਾ ਜਿਹਾ ਝੋਟੀ ਨੇ ਵਾਤਾਵਰਨ ਕਰਕੇ ਥੋੜਾ ਫਰਕ ਪੈ ਗਿਆ। ਹੁਣ ਝੋਟੀ ਪੂਰਾ ਵੰਡ ਮੁੰਡ ਪੱਠਾ ਦੱਥਾ ਚੁੱਕਦੀ ਆ। ਝੋਟੀ ਤੇ ਆ 170 ਦੀ, 170 ਕੋਈ ਨਹੀਂ, ਡੇਢ ਦੀ ਦੇ ਦਈਏ।
ਹਾਂਜੀ।
ਝੋਟੀ ਤੇ 170 ਦੀ ਆ, ਦੋ ਦੀ ਗਾਂ ਅਗਲੇ ਸੂਏ ਨੂੰ ਕੋਈ ਭੈਣ ਭਰਾ ਗੱਲ ਇਦਾਂ ਦੀ ਜਿੱਦਾਂ ਦੀ
ਜੈ ਜੀ।
ਐ ਚਮੜੀ ਪਤਲੀ ਜੀ ਆ, ਆ ਵੇਖੋ, ਐ ਪਤਲੀ ਜੀ ਆ।
ਖੜੀ ਇਦਾਂ ਦੀ ਖੜੇ। 2 ਲੱਖ ਦੀ ਕੱਟੀ ਲਾਉਂਗਾ ਮੈਂ ਵੀ 2 ਲੱਖ ਦੀ ਕੱਟੀ ਲਾਉਂਗਾ ਅਗਲੇ ਸੂਏ ਨੂੰ। ਜਿੱਦਾਂ ਦੀ ਖੜੀ ਆ ਇਦਾਂ ਦੀ ਦੇਵੇ ਅਗਲੇ ਸੂਏ ਨੂੰ। ਡੇਢ ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੇਗਾ। ਜੱਗੀ ਜੱਗੀ ਦਾ ਵੀ ਮਾਣ ਤਾਣ ਕਰ ਦਈਏ
ਹਾਂਜੀ ਜੱਗੀ ਜੀ।
ਦੋ ਕਰ ਦਈਏ,
ਤੇ 5000 ਛੱਡੀਏ ਜੱਗੀ,
5
5000 ਛੋਟ ਕਰ ਦਾਂਗੇ।
1.45 ਦੀ
ਵੇਖੋ
1.45 ਦੀ ਚੌਗੀ ਕੱਟੀ
ਇੱਕ। ਹਾਂ, ਆਣ ਕੇ ਵੇਖੇ, ਇੱਕ ਦੰਦ ਚੌਕ ਦਾ ਭੰਨਿਆ, ਆਣ ਕੇ ਵੇਖੇ ਕੋਈ।
ਬਾੜ ਸਾਹਿਬ ਜੀ, ਜਾਇਜ਼ ਮੁੱਲ ਪੈਣਗੇ, ਜਾਇਜ਼।
ਆ ਵੇਖੋ। ਹਾਂਜੀ ਹਾਂਜੀ।
ਵੇਖੋ ਕੱਟੀਆਂ ਹੀਰਾ ਵਾ,
ਤੇ ਆਹ ਵੇਖੋ ਝੋਟੀ।
ਆਹ ਵੇਖੋ, ਇਹ ਝੋਟੀ 25 ਦਿਨਾਂ ਦੀ, 20-25 ਦਿਨਾਂ ਦੀ ਸੂਈ ਆ। ਇੱਕ ਮਿੰਟ ਜੱਗੀ।
ਹਾਂਜੀ।
18 ਲੀਟਰ ਝੋਟੀ ਕੋ ਦੁੱਧ ਚੋ ਕੇ ਆਂਦਾ ਹੈ।
ਠੀਕ ਹੈ।
ਸਫਰ ਕਰਕੇ ਵੀ ਘਟੀ ਹੈ, ਇਸ ਵੇਲੇ 14-15 ਲੀਟਰ ਦੁੱਧ ਆ, ਵੀ 14-15 ਲੀਟਰ ਦੁੱਧ ਆ।
14 15, ਠੀਕ ਹੈ।
ਚੱਲ ਤੋਰ ਜੱਗੀ।
ਜਾਣ ਦੋ, ਇੱਧਰ ਲੈ ਆਓ।
ਫੁੱਲ ਸਾਈਜ਼ ਵੱਡੇ ਦੀ ਵੀ ਫੁੱਲ
ਵੱਡੀ ਆ
ਵੱਡੀ ਆ, ਛੋਟੀ ਨਹੀਂ ਕੋਈ।
ਵੱਡੇ ਸਾਈਜ਼ ਦੀ ਆ। ਆ ਸਿੰਗ ਵੇਖੋ ਨਿੱਕਾ ਨਿੱਕਾ ਤੇ 6 ਦੰਦ ਵਾ,
ਨਿੱਕਾ ਸਿੰਗ, ਇੱਧਰ ਵੇਖੋ, ਵੇਖੋ।
ਨਿੱਕਾ ਸਿੰਘ ਆ ਵੇਖੋ।
ਵੀ 6 ਦੰਦ ਵਾ। ਦੂਜਾ ਸੂਆ, ਸਿੰਗਲ ਹੱਡੀ, ਖੁੱਡਾ ਵੇਖੋ ਕਿਹੜਾ ਕਿਹੜਾ ਚੌੜਾ ਵਾ।
ਦੂਜਾ ਹੁਆ, 6 ਦੰਦ ਤੇ ਢਾਂਚਾ ਵੇਖੋ ਕਿੱਡੀ ਵੱਡੀ ਆ।
ਤੇ ਚੋਣ ਗੂਠੇ ਗੂਠੇ ਦੀ ਮੋਟੀ ਧਾਰ ਵਾ ਮੈਂ ਦੀ ਪੰਜ ਦੀ 5 5.5 ਕਿਲੋ ਮਗਰਲੇ ਥਾਂ ਦੁੱਧ ਵਾ।
ਇੱਧਰ ਵੇਖੋ। ਆ ਵੇਖੋ, ਤੁਹਾਨੂੰ ਇੱਥੇ ਲਾਗੇ।
ਬਾਕੀ ਭੈਣ ਭਰਾਵਾਂ ਨੇ ਇਹੋ ਜਿਹਾ ਸਹਿਯੋਗ ਦਿੱਤਾ, ਵੱਡੀਆਂ ਝੋਟੀਆਂ ਵੀ ਵਿਕਣ ਆਪਣੇ ਕੋਲ, ਕੱਟੀਆਂ ਵੱਡੀਆਂ
ਇੱਧਰ ਵੇਖੋ, ਆ ਵੇਖੋ ਹੁਣ ਲਾਗੇ ਲੈ ਆਓ, ਫੇਰ ਘੁਮਾ ਕੇ, ਘੁਮਾ ਕੇ ਲੈ ਆਓ।
ਮਾਲ ਵਿਖਾ ਲਓ ਇੱਕ ਵਾਰੀ, ਜਾਮਨ ਵਰਗੀ ਕਾਲੀ ਆ ਮੈਂ।
ਆ ਇੱਧਰ ਵੇਖੋ ਹੁਣ ਤੁਸੀਂ,
ਇਹ ਮਨ ਤੇ ਕਰਦਾ ਝੋਟੀ ਦਾ ਘਰ ਰੱਖਣ ਨੂੰ, ਪਰ ਘਰ ਰਹਿੰਦੀਆਂ ਨਹੀਂ।
ਫੇਰ ਘੁਮਾ ਦਿਓ।
ਸਾਡੇ ਕੋਲ ਸੋਨੇ ਵਰਗੀਆਂ ਚੀਜ਼ਾਂ ਆਉਂਦੀਆਂ, ਫੁੱਲ ਸਾਈਜ਼ ਵੱਡੇ ਦੀ ਆ। ਜੱਗੀ ਲਾਗੇ ਨਿਗਾਹ ਲੱਗਦਾ।
ਐ ਵੱਡੀ ਆ ਫੁੱਲ ਤੇ।
ਹਾਂਜੀ ਹਾਂਜੀ, ਆ ਵੇਖੋ, ਜਾਨ ਦੋ।
2.5-3 ਕਿਲੋ ਮੈਂ ਦੀ ਗਾੜ ਗਾੜ ਹੀ ਆ, ਵੀ 2.5 ਕਿਲੋ ਮੈਂ ਦੀ ਗਾੜ ਹੀ ਆ।
ਇੱਧਰ ਵੇਖੋ, ਪਿੱਛਿਓਂ ਲਈ ਫਿਰਦੀ, ਲੇਵਾ ਵੱਡਾ ਹੀ ਤੇ।
ਉਹ ਹੱਥ ਮਾਰੀਏ ਤਿਲਕ ਨਾ ਜਾਵੀ।
ਆ ਵੇਖੋ,
ਇਹੋ ਜਿਹੀਆਂ ਝੋਟੀਆਂ ਦਾ ਜੀ ਕਰਦਾ ਵਾ ਵੀ ਮਤਲਬ ਕਿ ਅਸਲ 'ਚ ਨਾ ਬਾਠ ਸਾਹਿਬ ਮਈਆਂ ਲਿਆਉਣ ਡਿਆ ਵੀ ਆਪਾਂ ਚੰਗੀਆਂ, ਵੀ ਚੰਗੀਆਂ ਮਈਆਂ ਕਰਕੇ ਗੱਲ ਇਦਾਂ ਵਾ, ਮਨ ਕਰਦਾ ਵੀ ਚੰਗੀ ਤੋਂ ਚੰਗੀ ਲਈਏ।
ਆ ਵੇਖੋ।
ਐਰਕਾ ਆਹ ਲਈਏ ਤੇ ਇਹ ਅੱਗਾ ਅਗਲੀ ਵਾਰੀ ਨੂੰ ਇਹ ਤੋਂ ਵੀ ਚੰਗੀ ਲਈਏ। ਲਈਆਂ ਮੈਂ ਝੋਟੀਆਂ ਦੋ ਹੋਰ, ਮਤਲਬ ਕਿ ਇੱਕ ਝੋਟੀ ਕੱਲ ਦੀ ਸੂਗੀ ਉਧਰ ਤੇ ਜਾਣਾ ਵਾ।
ਹਾਂਜੀ। ਠੀਕ ਹੈ।
ਉਹਨਾਂ ਨੂੰ ਮੈਂ ਆਖਿਆ ਜਾਂ ਤੇ ਬਲੈਰੋ ਗੱਡੀ ਤੇ ਤੁਸੀਂ ਭੇਜ ਦਿਓ ਤੇ ਜਾਂ ਆਪਣਾ ਗੱਡੀ ਵਾਲਾ ਜਾਊਗਾ। ਝੋਟੀ ਤੇ ਆ ਇਹ ਬੰਦੇ ਜਿਹਨਾਂ ਕੋਲ ਲਈ ਉਹ ਤੇ ਦੋ ਸਵਾ ਦੋ ਹੀ ਮੰਗੀ ਗਏ ਬੜਾ ਚਿਰ।
ਹਾਂਜੀ।
ਚਲੋ ਝੋਟੀ ਨੂੰ 20-25 ਦਿਨ ਹੁਣ ਸੂਈ ਨੂੰ ਹੋ ਗਿਆ, ਦੁੱਧ ਤੇ ਆਈ ਆ ਪੂਰੀ। ਦੁੱਧ ਝੋਟੀ ਕੋਲ 18 ਲੀਟਰ ਸੀ, ਪਰ ਇਸ ਵੇਲੇ 14 15 ਲੀਟਰ ਦੁੱਧ 14 ਨਾਲ ਦੇਵਾਂਗੇ।
ਠੀਕ ਹੈ।
ਝੋਟੀ ਤੇ ਵੀ ਡੇਢ ਦੀ ਆ, ਬਾਕੀ 5000 ਛੋੜ, ਬਾਕੀ ਜੱਗੀ ਜੋ ਆਖੇ ਉਹ ਛੋੜ ਕਰ ਦਾਂਗੇ।
ਹਾਂਜੀ।
5000 ਹੋਰ ਕਰ ਦਾਂਗੇ,
ਚਲੋ
1.40 ਦੀ।
1.40 ਦੀ ਜਾਇਜ਼ ਆ,
ਪਰ ਇਹ ਕੋਈ ਏਡੀ ਕੋਈ ਦੇ ਨਹੀਂ
ਵੇਖੋ ਵੱਡੀ ਆ ਝੋਟੀ, ਕੋਈ ਛੋਟੀ
ਐਡੀ ਕੋਈ
ਸਕਦਾ।
ਨਹੀਂ ਆ।
ਦਊਗਾ ਨਾ।
ਛੋਟੀਆਂ ਛੋਟੀਆਂ ਪੱਧਰੀਆਂ ਮਈਆਂ ਦਾ ਲੋਕ 140 ਪਾਉਣ ਡਿਆ ਪਏ ਆ, ਪਰ ਏਡੀ ਮੈਂ ਨਾ ਮਤਲਬ ਕਿ
ਹਾਂਜੀ ਹਾਂਜੀ ਹਾਂਜੀ।
ਦੇਖੋ ਜੀ ਵੱਡੀ ਆ।
140 ਜਦੋਂ ਕਹਿਤਾ ਜੱਗੀ ਨੇ ਤੇ 140 ਦੀ ਝੋਟੀ ਦੇਣੀ
ਉਹ ਤਾਂ 2000 ਕਰਨੀ, ਚੱਲ 5000 ਇਹ ਆ ਵੀ ਭੈਣ ਭਰਾ
1.40 ਦੀ ਦੇਣੀ ਆ। ਆ ਵੇਖੋ ਤੇ 6 ਦੰਦ।
ਆ। ਜੇ 6 ਦੰਦ ਤੇ ਚੌਕ ਦਾ ਭੰਨਿਆ ਵਾ, ਇੱਕ ਚੌਗੀਆਂ ਜੀ ਆ।
ਹਾਂਜੀ ਹਾਂਜੀ।
ਪਹਿਲਾ ਸੂਆ ਵਾ, ਝੋਟੀ ਕੋ ਦੁੱਧ 15 ਲੀਟਰ, ਪਰ 14 ਲੀਟਰਾਂ ਨਾਲ ਝੋਟੀ ਘਲਾਵਾਂਗੇ।
ਠੀਕ ਹੈ ਠੀਕ ਹੈ। ਨਾੜਾਂ ਵੇਖੋ ਕਿੱਦਾਂ ਦੂਰੋਂ ਹੀ ਐਨ।
ਕੱਟੀ ਮਗਰ ਵਾ, 14 15 ਦਿਨ ਝੋਟੀ ਨੂੰ ਸੂਈ ਨੂੰ, ਇਹ ਹੈਗਾ 15 ਲੀਟਰ ਵਾ, ਪਰ 14 ਨਾਲ ਘਲਾਵਾਂਗੇ।
ਠੀਕ, 14 ਨਾ ਘਲਾਉਣੀ। ਲੈ ਆਓ, ਲੈ ਜਾਓ, ਲੈ ਜਾਓ।
ਆ ਵੇਖੋ ਕੱਟੀ ਇਹਦੀ, ਬਰੀਕੀਆਂ ਜੀ ਬਹੁਤ ਕੱਟੀ ਏ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਜਿਆਦੀ ਅਸਲ ਤੇ ਜਿਆਦੀ ਚੰਗੀ ਝੋਟੀ ਆ। ਆਹ ਵੇਖੋ ਝੋਟੀ ਦਾ ਲੇਵਾ ਲੂਆ ਤੇ ਚੰਗੀ ਕੱਦ ਕਾਠ ਦੀ ਆ। ਇੱਧਰ ਵੇਖੋ, ਤੁਹਾਨੂੰ ਉਹ ਦੂਰ ਇੱਥੋਂ ਨੇੜੇ ਹੋ ਕੇ ਦਿਖਾਉਂਦੇ ਆ।
ਆ ਵੇਖੋ ਸਿੰਗੀ ਸਾਂਗੀ ਵੇਖੋ,
ਆਹ ਵੇਖੋ ਸਿੰਗ ਚੈੱਕ ਕਰੋ ਤੁਸੀਂ, ਇੱਧਰ ਵੇਖੋ, ਲੈ ਜਾਓ।
ਠੰਡੀ ਧੀਰੀ ਇਹ ਵੀ ਬੜੀ ਕੱਟੀ ਆ।
ਹਾਂਜੀ ਹਾਂਜੀ। ਆਹ ਵੇਖੋ, ਇੱਧਰ ਵੇਖੋ,
ਇਹ ਦੋਵੇਂ ਚੱਕਰ ਨਹੀਂ ਕੋਈ। ਹੋ ਜਾ।
ਠੰਡੀ ਆ ਥੋੜਾ, ਬੱਚਿਆਂ ਬੱਚਿਆਂ ਕਰਕੇ ਕਾਹਲੀਆਂ ਪਈਆਂ। ਜਿਆਦੀ ਟੌਪ ਕਲਾਸ ਦੀ ਝੋਟੀ ਆ, ਮੁੱਲ ਲਾ ਕੇ ਚਲੋ ਝੋਟੀ ਲਈ। ਇਹ ਝੋਟੀ ਦਾ ਮੁੱਲ ਮਤਲਬ ਕਿ ਗੱਲ ਇਦਾਂ ਵਾ ਵੀ 160 70 ਕੋਈ ਨਹੀਂ, ਵੇਖੋ ਲੇਵਾ ਐ ਮਤਲਬ ਕਿ ਨਿੱਗਰ ਲੇਵੇ ਦੀ।
ਆਹ ਵੇਖੋ ਲੇਵਾ, ਨਿੱਗਰ ਲੇਵੇ ਦੀ ਆ।
ਇਹਦੇ ਮਾਰੇ ਕੱਟੀ ਆ।
ਇਹ ਝੋਟੀ 1.5 ਲੱਖ ਦੀ ਦੇਣੀ ਆ।
ਇਹ 1.5 ਲੱਖ ਦੀ।
ਹਾਂ, ਬਾਕੀ ਜੋ ਜੱਗੀ ਦਾ ਦਿਲ ਕਰਦਾ ਛੋਟ ਕਰ ਦੇ।
ਠੀਕ ਹੈ। ਹਾਂਜੀ ਜੱਗੀ ਜੀ,
2000 ਕਰ ਦਈਏ,
5 ਹੀ ਕਰ ਦੋ ਫਿਰ ਇਹਦਾ ਕੀ।
ਚਲੋ
ਜਾਇਜ਼ ਆ ਮੁੱਲ 1.45
ਚਲੋ ਠੀਕ ਹੈ।
1.45 ਦੀ ਤੀਜੇ
ਦੀ।
1.45 ਦੀ
ਨੰਬਰ ਵਾਲੀ ਤੇ 1.45 ਦੀ ਪਹਿਲੇ ਨੰਬਰ ਵਾਲੀ।
ਪਹਿਲੇ
ਪਹਿਲੇ ਨੰਬਰ ਵਾਲੀ।
ਜਿਹੜੀ ਕੋਈ ਦੱਸ ਕੇ ਕਹਿ ਦੇ ਵੀ ਪਹਿਲੇ ਨੰਬਰ ਵਾਲੀ ਲੈਣੀ ਕਿ ਦੂਜੀ ਵਾਲੀ।
ਨੰਬਰ ਵਾਲੇ
ਹਾਂਜੀ ਹਾਂਜੀ।
ਇੱਕ ਇਹ ਬੇਨਤੀ ਆ, ਮੇਰੀ ਗੱਲ ਸੁਣੋ ਵੀ
ਵੀ ਇੱਧਰ ਵੇਖੋ ਕਿੰਨਾ ਵਿਰਲਾ ਥਣ ਆ।
ਜੇ ਇੱਕ ਨੰਬਰ ਵਾਲੀ ਵੀ 45 ਦੀ ਤੇ ਤੀਜੇ ਨੰਬਰ ਵਾਲੀ ਵੀ 45 ਦੀ, ਉਹਦੇ ਮਗਰ ਕੱਟਾ ਵਾ, ਇਹਦੇ ਮਗਰ ਕੱਟੀ ਆ, ਦੱਸ ਦੇ ਕੋਈ।
ਹਾਂਜੀ, ਕੱਟੀ ਆ
ਆਹ ਝੋਟੀ ਆ ਦੋਂਦੀ ਇੱਕ, ਇਹ ਇੱਕ ਦੰਦ ਦੋਂਦਾ ਭੰਨਿਆ ਵਾ।
ਦੋਂਦੀ।
ਝੋਟੀ ਨੂੰ ਅੱਜ ਚੌਥਾ ਦਿਨ ਸੂਈ ਨੂੰ ਆ, 7 ਤੋਂ 8 ਲੀਟਰ ਦੁੱਧ ਆ।
ਠੀਕ ਆ।
ਨਿੱਕਾ ਨਿੱਕਾ ਸਿੰਗ ਵਾ,
ਵੇਖੋ ਸਿੰਗੀ ਵੇਖੋ ਕਿਤੇ ਐ ਨਿੱਕੀ ਜੀ ਕਵਲੀ
ਖੀਰੀਆਂ ਚ ਹਾਲੇ ਦੋਂਦ ਦਾ ਇੱਕ ਦੰਦ ਪੁੱਟਿਆ ਵਾ, ਨਿੱਕਾ
ਨਿੱਕੀ ਜੀ
ਜਿੱਦਾਂ
ਵੇਖੋ।
ਜਿੱਦਾਂ ਕਵਲੀ 'ਚ ਪਾਣੀ ਪਿਆਲਣ ਵਾਲੀ
ਆ ਵੇਖੋ,
ਪਾਣੀ ਪਿਆਲਣ ਵਾਲੀ ਆ।
ਆ।
ਜਾਣ ਦੋ, ਪਰੇ ਨਹੀਂ ਜਾਣ ਦੋ,
ਉਹ
ਇਹ ਫਲੀਆਂ ਵਰਗੇ ਥਣ, 7 ਤੋਂ 8 ਲੀਟਰ ਦੁੱਧ ਆ, ਚੌਥਾ ਦਿਨ ਅੱਜ ਸੂਈ ਨੂੰ ਆ।
ਖਿਲਾਰ ਦੇ।
ਵੇਖੋ ਨਿੱਕੀਆਂ ਜਿਹੀਆਂ ਨਾਸਾਂ ਵਾ, ਜਿੱਦਾਂ ਨਿੱਕੀਆਂ ਜਿਹੀ ਮੂੰਹ ਤੇ ਨਿੱਕਾ ਜਿਹਾ ਨਾਸ।
ਆ ਵੇਖੋ, ਇੱਧਰ ਵੇਖੋ, ਆ ਝੋਟੀ ਚੰਗੀ ਆ, ਕੱਦ ਕਾਠ ਇਹਦਾ ਵੀ ਚੰਗਾ ਵਾ।
ਨਿੱਕਾ ਨਿੱਕਾ ਸਿੰਘ ਤੇ ਛੋਟਾ ਜਿਹਾ ਫੇਸ ਵਾ, ਨਿੱਕਾ ਜਿਹਾ ਮੂੰਹ ਆ ਝੋਟੀ ਦਾ।
ਹਾਲੇ ਖੀਰੀਆਂ 'ਚ ਉਹਦਾ ਦੋਂਦ ਦਾ ਇੱਕ ਦੰਦ ਪੁੱਟਿਆ ਵਾ।
ਖੀਰੀਆਂ ਜਿਹਾ ਤਾਂ ਦੋਂਦ ਦਾ ਇੱਕ ਦੰਦ ਭੰਨ ਗਈ ਆ।
ਆ ਵੇਖੋ,
ਇਹ ਵੇਖੋ ਪੂਛ ਕਿੱਦਾਂ ਪਤਲੀ ਜੀ ਆ। ਇਹਦੇ ਮਗਰ ਵੀ ਕੱਟੀ ਆ, ਦੋਵਾਂ ਮਗਰ ਕੱਟੇ ਆ ਤੇ ਦੋਵਾਂ ਮਗਰ ਕੱਟੀਆਂ ਵਾ।
ਕੱਟੀ ਇਹਦੇ ਮਗਰ,
ਤੇ ਝੋਟੀ ਦਾ ਮੁੱਲ ਲੱਖ ਕਰ ਲਈਏ,
ਐਂਡਰਲਾ ਪੀਸ ਆ।
90,000 ਦੀ ਦੇ ਦਾਂਗੇ।
90 ਦੀ।
ਬਾਕੀ ਜੋ ਜੱਗੀ ਆਖੂਗਾ ਛੋਟ ਕਰ ਦਾਂਗੇ।
ਹਾਂਜੀ ਜੱਗੀ ਜੀ,
2000 ਕਰ ਦਈਏ ਛੋੜ
ਠੀਕ ਹੈ।
88 ਦੀ, 85,000 ਦੀ ਕੱਟੀ ਦੇਵਾਂਗੇ।
88 ਦੀ, 85,000 ਦੀ
85,000 ਦੀ
ਹਾਂ,
ਦੇ ਦਾਂਗੇ।
ਖੀਰੀ ਆ, ਦੋਂਦ ਦਾ ਇੱਕ ਦੰਦ ਪੁੱਟਿਆ ਵਾ,
85,000 ਦੀ ਕੱਟੀ ਦੇਵਾਂਗੇ, ਪਰ ਕੱਟੀ ਇੱਥੋਂ ਹੀ ਮਿਲਣੀ ਹੈ ਇਸ ਭਾਅ ਦੀ।
ਹਾਂ
ਮੱਤੇ ਵਾਲੇ ਮਿਲਣੀ ਆ।
ਜਾਂ ਕੇ ਕੋਈ ਖੜ ਕੇ ਵੇਚ ਵੀ ਸਕਦਾ ਵਾ, ਜਿਆਦੀ ਟੌਪ ਦੀ ਆ।
ਹਾਂਜੀ ਹਾਂਜੀ। ਤੇ ਥਣ ਕੁਆਲਿਟੀ ਵੇਖੋ ਤੁਸੀਂ, ਆ ਵੇਖੋ ਥਣ ਵੇਖੋ ਕਿੱਡਾ ਪਿਆਰਾ ਲੱਗਾ।
ਇਹ ਬਾਕੀ ਬੇਨਤੀ ਇੱਕ ਵਾ ਵੀ ਭੈਣ ਭਰਾਵਾਂ ਅਗਾੜੀ, ਕਈ ਵੀਰ ਭਰਾ ਫੋਨ ਕਰਦੇ ਰਹਿੰਦੇ ਆ ਵੀ ਫੋਨ ਕਰਦੇ ਆ ਜਦੋਂ ਵੀਡੀਓ ਪੈਂਦੀ ਆ, ਭਾਜੀ ਕਿੱਥੋਂ ਬੋਲਦੇ? ਆਪਾਂ ਐਡਰੈਸ ਦੱਸ ਦਿੰਦੇ ਆ, ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਕਈ ਵੀਰ ਪੁੱਛਦੇ ਨੇ ਜੇ ਤੁਹਾਡੀ ਵੀਡੀਓ ਵੇਖੀ ਮਈਆਂ। ਵੀਰ ਜੀ, ਵੀਡੀਓ ਸਾਰੀ ਵੇਖ ਕੇ ਤੇ ਫੇਰ ਦੱਸਿਆ ਕਰੋ ਵੀ ਆਹ ਸਾਨੂੰ ਮੱਝ ਚਾਹੀਦੀ ਆ। ਕਿਸੇ ਵੇਲੇ ਆਪਾਂ ਗੱਲਾਂ ਲੰਮੀਆਂ 'ਚ ਪੈ ਰਹਿੰਦੇ ਆ ਤੇ ਭੈਣ ਭਰਾ ਜਿਹੜੇ ਮੱਝ ਲੈਣ ਵਾਲੇ, ਉਹਨਾਂ ਦਾ ਫੋਨ ਨਹੀਂ ਚੁੱਕਿਆ ਜਾਂਦਾ, ਤੇ ਦੂਜੇ ਵੀਰ ਫੋਨ ਫਾਨ ਪੁੱਛ ਪੁੱਛ ਕੇ ਕਿੱਥੋਂ ਬੋਲਦੇ ਜੇ, ਮੱਝ ਕਿੰਨੇ ਦੀ ਮਿਲ ਜੂਗੀ, 20 ਕਿਲੋ ਵਾਲੀ ਕਿੰਨੇ ਦੀ ਮਿਲ ਜੂ, 15 ਕਿਲੋ ਵਾਲੀ। ਦੁੱਧ ਨਹੀਂ ਜੇ ਮੈਟਰ ਰੱਖਦਾ, ਡੰਗਰ ਦੀ ਕੁਆਲਿਟੀ ਦੇ ਉੱਤੇ ਰੇਟ ਪੈਂਦਾ ਜੀ।
ਹਾਂਜੀ ਹਾਂਜੀ।
ਇਹ ਤੇ ਦੁੱਧ ਦਾ ਮਤਲਬ ਕਿ ਥਣ ਥੁਣ ਚੰਗੇ ਹੋਣ, ਥਣ ਟੇਢਾ ਮੇਢਾ ਚੱਡਾ ਹੋਵੇ, ਸਿੰਗ ਖੁੱਲਾ ਹੋਵੇ, ਦੁੱਧ ਭਾਵੇਂ ਮੈਂਹ 15 ਕਿਲੋ ਵੀ ਦਿੰਦੀ ਹੋਵੇ, ਉਹੋ ਜੀ ਮੈਂਹ ਲੱਖ ਦੀ ਮਿਲ ਜਾਂਦੀ, 80 ਦੀ ਮਿਲ ਜਾਂਦੀ ਹੈ। ਤੇ ਕੁਆਲਿਟੀ ਦਾ ਮੁੱਲ ਪੈਂਦਾ ਜੀ। ਚਲੋ ਆਓ, ਆ ਕੇ ਵੇਖ ਕੇ ਫੇਰ ਖੜੋ। ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।